ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਨੂੰ ਮੁਹਿੰਮ ਦੇ ਤਹਿਤ ਅੱਜ ਸਾਹਨੇਵਾਲ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਪੰਜਾਬ ਜੈਨਕੋ ਲਿਮਟਿਡ ਦੇ ਚੇਅਰਮੈਨ ਨਵਜੋਤ ਸਿੰਘ ਜਰਗ ਵੱਲੋਂ ਅੱਜ ਸਾਹਨੇਵਾਲ ਨਿਵਾਸੀਆਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ, ਜਿਸ ਦੌਰਾਨ ਕੌਂਸਲਰ ਸਵਰਨ ਕੁਮਾਰ ਸੋਨੀ ਨੇ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਨੌਜਵਾਨਾਂ ਨੂੰ ਨਸ਼ਾ ਛੱਡਣ ਦੀ ਅਪੀਲ ਵੀ ਕੀਤੀ। ਆਓ ਵੇਖਦੇ ਹਾਂ ਇੱਕ ਰਿਪੋਰਟ।
ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਵਾਰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਵਾਰਡ ਵਾਸੀ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸੋ
ਸਾਹਨੇਵਾਲ ਦੇ ਜਿਹੜੇ ਪ੍ਰੋਗਰਾਮ ਹੋਏ ਨੇ ਜੀ ਉਹਦੇ ਬਾਰੇ।
ਅੱਜ ਵਾਰਡ ਨੰਬਰ ਇੱਕ ਤੇ ਦੋ, ਉਸ ਤੋਂ ਬਾਅਦ ਸੱਤ ਤੇ ਅੱਠ, ਚਾਰ ਵਾਰਡਾਂ ਦੇ ਵਿੱਚ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਨਸ਼ਾ ਮੁਕਤੀ ਯਾਤਰਾ ਸ਼ੁਰੂ ਕਰੀ ਆ ਪੰਜਾਬ ਦੇ ਅੰਦਰ, ਉਸ ਦੇ ਤਹਿਤ ਮਾਨਯੋਗ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਇਹ ਹਲਕਾ ਸਾਹਨੇਵਾਲ ਆ। ਉਹ ਸਾਹਨੇਵਾਲ ਦੇ ਅ, ਚਾਰ ਵਾਰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਜਿਹੜੇ ਸਮਾਗਮ ਕਰੇ ਗਏ ਨੇ ਤੇ ਅ, ਵਾਰਡ ਵਾਸੀਆਂ ਵੱਲੋਂ ਪੂਰਾ ਸਹਿਯੋਗ ਵੀ ਮਿਲਿਆ। ਸਾਰੇ ਵਾਰਡ ਵਾਸੀਆਂ ਨੇ ਭਰੋਸਾ ਦਿਵਾਇਆ ਕਿ ਇਸ ਮੁਹਿੰਮ ਨੂੰ ਪੰਜਾਬ ਸਰਕਾਰ ਦੀ ਨੂੰ ਜ਼ਰੂਰ ਸਹਿਯੋਗ ਕਰਨਗੇ ਤੇ ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ।
ਅੱਜ ਮੇਰੇ ਵਾਰਡ ਵਾਸੀਆਂ ਨੇ ਜੋ ਇੱਥੇ ਟੀਮ ਪਹੁੰਚੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਪਹਿਲਾਂ ਤਾਂ ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ ਵੀ ਜਿਹਨਾਂ ਨੇ ਇਹ ਮੁਹਿੰਮ ਚਲਾਈ ਹੈ, ਕਿਉਂਕਿ ਸਰਕਾਰਾਂ ਬਹੁਤ ਆਈਆਂ ਨੇ, ਕਿਸੇ ਨੇ ਇਹ ਮੁਹਿੰਮ ਨਹੀਂ ਚਲਾਈ। ਸੋ ਪਹਿਲਾਂ ਤਾਂ ਸਰਕਾਰ ਦਾ ਧੰਨਵਾਦ। ਉਸ ਤੋਂ ਬਾਅਦ ਅੱਜ ਮੇਰੇ ਵਾਰਡ ਵਾਸੀਆਂ ਨੇ ਪੂਰਾ ਸਹਿਯੋਗ ਦਿੱਤਾ ਔਰ ਸਹੁੰ ਚੁੱਕੀ, ਸ਼ਪਥ ਲਈ ਕਿ ਅਸੀਂ ਆਪਣੇ ਵਾਰਡ ਦੇ ਵਿੱਚ ਜਿਹੜਾ ਨਸ਼ਾ ਕੋਈ ਵੇਚਣ ਵਾਲਾ ਹੈ ਜਾਂ ਨਸ਼ਾ ਕਰਨ ਵਾਲਾ ਹੈ, ਉਹਦੀ ਇਤਲਾਹ ਅਸੀਂ ਗੁਪਤ ਰੂਪ ਦੇ ਵਿੱਚ ਪੁਲਿਸ ਨੂੰ ਦਿੱਤੀ ਜਾਊਗੀ, ਤਾਂ ਜੋ ਜਿਹੜਾ ਨਸ਼ਾ ਕਰਨ ਵਾਲਾ ਹੈ ਵੀ ਉਹਨੂੰ ਨੱਥ ਪਾਈ ਜਾਵੇ ਔਰ ਵੇਚਣ ਵਾਲੇ ਨੂੰ ਨੱਥ ਪਾਈ ਜਾਵੇ।
ਅਪੀਲ ਕੀ ਕਰਦੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵੀ ਭਰਾਵੋ, ਇਹ ਨਸ਼ੇ ਤੋਂ ਦੂਰ ਹੋਵੋ। ਜੇ ਨਸ਼ਾ ਕਰਨਾ, ਆਪਣੇ ਆਪ ਨੂੰ ਨਸ਼ਾ ਕਰੋ, ਆਪਣੇ ਆਪ ਨੂੰ ਨਸ਼ਾ 'ਚ ਵਰਤੋ, ਲੇਕਿਨ ਉਹ ਨਸ਼ਾ ਕਰੋ ਜਿਹੜਾ ਕਿ ਸਾਡੇ ਕੌਮ ਨੂੰ, ਉਪਲਬਧੀ ਤੱਕ ਪਹੁੰਚਾਵੇ। ਇਹੋ ਜਿਹਾ ਨਸ਼ਾ ਕਰੋ ਜਿਹੜਾ ਕਿ ਜਿਵੇਂ ਆਪਣੇ ਦੇਸ਼ ਦਾ ਭਲਾ ਕਰਨਾ, ਸਾਨੂੰ ਨਸ਼ਾ ਹੋਣਾ ਚਾਹੀਦਾ ਪੜ੍ਹਾਈ ਦਾ, ਸਾਨੂੰ ਨਸ਼ਾ ਹੋਣਾ ਚਾਹੀਦਾ ਆਪਣੇ ਰੁਜ਼ਗਾਰ ਦਾ, ਸਾਨੂੰ ਨਸ਼ਾ ਹੋਣਾ ਚਾਹੀਦਾ ਆਪਣੇ ਮਾਂ ਪਿਓ ਨੂੰ ਪਿਆਰ ਕਰਨ ਦਾ, ਨਸ਼ਾ ਹੋਣਾ ਚਾਹੀਦਾ ਸਾਨੂੰ ਕਾਬਲ ਹੋਣ ਦਾ, ਪਰ ਲੇਕਿਨ ਇਹ ਨਸ਼ਾ ਨਹੀਂ ਚਾਹੀਦਾ।
ਮੈਂ principal Maninder Singh, Shakti Public Senior Secondary School Sahnewal.
Sir, ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਨਸ਼ਿਆਂ ਵਿਰੁੱਧ, ਜਿਹੜਾ ਇੱਕ ਅ, ਨਸ਼ਾ ਮੁਕਤੀ ਯਾਤਰਾ ਪਹੁੰਚੀ ਆ ਸਕੂਲ ਦੇ ਵਿੱਚ ਤੇ ਵਾਰਡ ਨੰਬਰ ਦੋ ਦੇ ਜਿਹੜੇ ਨਿਵਾਸੀ ਨੇ ਉਹਨਾਂ ਨੂੰ ਜਿਹੜਾ ਇੱਕ ਸਹੁੰ ਵੀ ਚੁਕਾਈ ਗਈ ਹੈ ਇੱਥੇ।
ਹਾਂਜੀ, ਅੱਜ ਸ- ਜਿਹੜਾ ਸਰਕਾਰ ਵੱਲੋਂ ਇਹ ਨਸ਼ਿਆਂ ਵਿਰੁੱਧ ਉਪਰਾਲਾ ਕੀਤਾ ਗਿਆ, ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ ਉਪਰਾਲਾ ਹੈ। ਆਪਣੀ ਨੌਜਵਾਨ ਪੀੜ੍ਹੀ ਨੂੰ ਸਹੀ ਸੇਧ ਦੇਣ ਲਈ ਇਹ ਇੱਕ ਡੋਰ ਟੂ ਡੋਰ ਜਾ ਕੇ ਕੰਪੇਨ ਕਰਨ ਵਾਲੀ ਗੱਲ ਹੈ ਵੀ ਹਰੇਕ ਨੂੰ ਜਾਗਰੂਕ ਕੀਤਾ ਜਾਵੇ।
ਹੂੰ
ਕੋਈ ਜਿਹੜਾ ਬੰਦਾ ਨਸ਼ਾ ਕਰਦਾ ਹੈ, ਉਹਨੂੰ ਨਸ਼ਈ ਨਾ ਆਖਿਆ ਜਾਵੇ, ਉਹਨੂੰ ਸਗੋਂ ਸਮਝਾਉਣਾ ਚਾਹੀਦਾ।
ਹੂੰ
ਸਮਝਾਉਣਾ ਆਪਣਾ ਫਰਜ਼ ਹੈ, ਤਾਂ ਜੋ ਕਿ ਆਪਾਂ ਉਹਨੂੰ ਦੁਬਾਰਾ ਇੱਕ ਨਵੇਂ ਸਿਰੇ ਤੋਂ ਜੀਵਨ ਜਿਉਣ ਦਾ ਮੌਕਾ ਦਈਏ।
ਹੂੰ ਸਰ, ਤੁਸੀਂ ਅਧਿਆਪਕ ਵੀ ਹੋ ਤੇ ਤੇ ਬੱਚਿਆਂ ਨੂੰ ਪਹਿਲਾਂ ਉਹਨਾਂ ਦਾ ਫਿਊਚਰ ਵੀ ਤੁਸੀਂ ਬਣਾਉਂਦੇ ਹੋ ਤੇ ਚੰਗੇ ਰਾਹ ਵੀ ਪਾਉਂਦੇ ਹੋ, ਤੇ ਕੀ ਅਪੀਲ ਕਰਦੇ ਹੋ ਮਾਂ-ਬਾਪ ਨੂੰ ਵੀ ਤਾਂ ਕਿ ਬੱਚੇ ਸਹੀ ਰਸਤੇ ਚੱਲਣ?
ਬਿਲਕੁਲ ਜੀ, ਮਾਤਾ ਪਿਤਾ ਦਾ ਸਭ ਤੋਂ ਪਹਿਲਾ ਰੋਲ ਹੈ ਆਪਣੇ ਬੱਚੇ ਦਾ ਧਿਆਨ ਰੱਖਣ।
ਹੂੰ
ਬੱਚੇ ਨੂੰ ਜੋ ਉਹ ਖਰਚਾ ਦਿੰਦੇ ਨੇ, ਪਾਕਟ ਮਨੀ ਦਿੰਦੇ ਨੇ, ਮਾਤਾ ਦਾ ਫਰਜ਼ ਬਣਦਾ ਪੁੱਛੇ ਵੀ ਭਾਈ ਕਿੱਥੇ ਪੈਸਾ ਖਰਚਿਆ ਜਿਹੜਾ ਤੈਨੂੰ ਪਾਕਟ ਮਨੀ ਮਿਲੀ ਸੀ, ਕੀ ਤੂੰ ਉਹਦਾ ਮਿਸਯੂਜ਼ ਤਾਂ ਨਹੀਂ ਕੀਤਾ, ਤੈਂ ਉਹਨੂੰ ਸਹੀ ਵਰਤਿਆ।
ਹੂੰ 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 ਹੂੰ
ਇਸ ਚੀਜ਼ ਦੀ ਮਾਤਾ ਦੀ ਜ਼ਿਆਦਾ ਡਿਊਟੀ ਬਣਦੀ ਆ। ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਸਾਡੇ ਜਿਹੜੀ ਜਦੋਂ ਵੀ ਮੀਟਿੰਗ ਹੁੰਦੀ ਆ, ਵੀ ਮਾਤਾ ਦਾ ਫਰਜ਼ ਬਣਦਾ ਤਾਂ ਜੋ ਕਿ ਬੱਚੇ ਦਾ ਬਾਹਰ ਆਉਣ ਜਾਣ ਦਾ ਸਮਾਂ, ਕਿਹਦੇ ਨਾਲ ਇਹਦੀ ਸੰਗਤ ਹੈ, ਕਿਹਦੇ ਨਾਲ ਜਾਂਦਾ, ਕਿਹਦੇ ਨਾਲ ਆਉਂਦਾ, ਕਿੰਨੇ ਸਮੇਂ ਲਈ ਜਾਂਦਾ, ਅਤੇ ਜਿਹੜਾ ਵੀ ਉਹ ਪਾਕਟ ਮਨੀ ਲੈ ਕੇ ਜਾਂਦਾ ਉਹ ਕਿੱਥੇ ਖਰਚ ਕੇ ਆਉਂਦਾ, ਉਹਦਾ ਪੁੱਛਣਾ ਮਾਤਾ ਦਾ ਫਰਜ਼ ਬਣਦਾ।
ਹੂੰ ਹੂੰ ਤੇ।